ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS ਚ। ਕੜੀ ਬਣਾਉਣ ਲੱਗੇ ਹਾਂ ਅੱਜ। ਚੌਲ ਕੋਈ ਚੱਜ ਨਾਲ ਖਾਂਦਾ ਨਹੀਂ ਹੈਗਾ ਸਾਡੇ ਘਰ। ਮੈਂ ਕਿਹਾ ਰੋਟੀ ਬਣਾਵਾਂਗੇ ਪੁੱਠੇ ਤਵੇ ਵਾਲੀ।
ਇੱਧਰ ਲੱਗਦਾ ਪਿਆ ਤੜਕਾ। ਪਕੌੜੇ। ਤੁਸੀਂ ਇਦਾਂ ਕਰੋ, ਦੋਨੋਂ ਸੂਟ ਕੱਟ ਲਓ ਆਪਣੇ, ਦੋਨਾਂ ਦੀਆਂ ਸਲਵਾਰਾਂ ਸੀਣੀਆਂ ਦੇ ਦਿਓ।
ਅੱਜ ਪਹਿਲਾਂ ਨੇਹਾ ਵਾਲੇ ਸੂਟ ਕੰਪਲੀਟ ਕਰ ਦਈਏ ਨਾ।
ਇੱਧਰ ਕੜੀ ਵੀ ਰੈਡੀ ਆ। ਯਾਰ ਨਹੀਂ ਹੋਣ ਡਈ ਯਾਰ, ਇਹ ਬੰਦ ਹੀ ਨਹੀਂ ਹੋਣ ਡਈ। ਇੱਧਰ ਮਾਸੜ ਜੀ ਕਰਦੇ ਪਿਆ ਟੂਟੀਆਂ ਸਹੀ ਅੱਜ।
ਇੱਕ ਲਾਤੀ ਹੈ, ਇੱਕ ਰਹਿ ਗਈ ਹੈ।
ਅੱਛਾ, ਇੱਕ ਲੱਗ ਗਈ ਆ।
ਇੱਧਰ ਆ ਗਈ ਹੈ ਜੀ ਸਾਡੀ ਕੜੀ, ਤੰਦੂਰੀ ਰੋਟੀ, ਸੈਲਡ।
ਲਓ ਜੀ, ਫਾਈਨਲੀ ਸਾਡੀ ਟੂਟੀ, ਕੋਈ ਪਲੰਬਰ ਨਹੀਂ ਮਿਲਿਆ ਤੇ ਦਈਏ ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ।
ਤਿੰਨ ਤਿੰਨ ਪਲੰਬਰ ਆਏ ਆ, ਤਿੰਨ ਆਏ ਆ, ਤਿੰਨੇ ਦੇਖ ਕੇ ਚੱਲ ਗਏ ਆ, ਕੰਮ ਨਹੀਂ ਕਰਕੇ ਗਏ।
ਅਸੀਂ ਬਾਅਦ ਚੋਂ ਆਵਾਂਗੇ ਕਹਿੰਦੇ।
ਹਾਂ,
ਆਹ ਦੇਖੋ ਜੀ, ਪੱਲੂ ਦੇਖ ਇੱਧਰ ਆ ਕੇ, ਉੱਪਰ ਨੂੰ ਨਾ ਘੁਮਾਈ ਜਾਈਓ।
ਆਪਾਂ ਲੱਗਿਆ ਪੀਣ ਇੱਧਰ ਚਾਹ।
ਆ ਲਓ ਜੀ, ਪੀਓ ਚਾਹ।
ਤੇ ਸ਼ੁਰੂ ਕਰਤੀ ਬਸ, ਠੀਕ ਆ, ਆਪਾਂ ਵੀ ਸ਼ੁਰੂ ਕਰਨ ਲੱਗੇ ਨਾਲ ਹੀ ਤੁਹਾਡੇ ਇੱਥੇ ਐਂਡ ਨਵੇਂ ਬਲੌਗ 'ਚ।
ਇੱਥੇ ਹੀ ਐਂਡ ਕਰਦੇ ਆ ਫਿਰ ਕੱਲ ਤੁਹਾਨੂੰ ਇੱਕ ਨਵੇਂ।
ਜੀ ਇੱਧਰ ਟਾਈਮ ਪੌਣਾ ਇੱਕ ਹੋ ਗਿਆ ਆ। ਹਾਂਜੀ, ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਕੜੀ ਬਣਾਉਣ ਲੱਗੇ ਹਾਂ ਅੱਜ। ਲੱਸੀ ਲਿਆਂਦੀ ਆ, ਆ ਮੰਗਾਈ ਸੀ ਇਮਲੀ। ਮੈਂ ਕਿਹਾ ਜੇ ਘੱਟ ਖੱਟੀ ਹੋਈ ਤਾਂ।
ਆਈ ਮੇਰੀ ਪੈਕਿੰਗ ਬਹੁਤ ਵਧੀਆ ਹੈ,
ਹਾਂ, ਹੁਣ ਏਦਾਂ ਆਉਣ ਲੱਗ ਪਿਆ, ਅੱਗੇ ਟਰਾਂਸਪੇਰੈਂਟ ਜਿਹੀ ਆਉਂਦੀ ਸੀ।
ਇੱਦਾਂ ਵਧੀਆ।
ਤਾਂ ਆਪੀ ਪਹਿਲਾਂ ਪਾ ਲਈਏ ਲੱਸੀ ਤੇ ਉਧਰ ਮੰਮੀ ਕਰਦੇ ਪਏ ਸਮਾਨ ਤਿਆਰ।
ਹੂੰ
ਕੰਮ ਸਾਡਾ ਸਾਰਾ ਕੰਪਲੀਟ ਹੋ ਗਿਆ। ਰੋਟੀ ਪਾਣੀ, ਸਫਾਈ, ਝਾੜੂ ਪੋਚਾ ਜੋ ਵੀ ਕਰਨਾ, ਨਹਾ ਲਿਆ, ਕੱਪੜੇ ਧੋ ਲਏ, ਸਾਰਾ ਕੁਝ ਕਰ ਲਿਆ ਆ ਅਸੀਂ। ਬਸ ਹੁਣ ਅਸੀਂ ਕੜੀ ਬਣਾ ਲਈਏ।
ਹੂੰ
ਅੱਜ ਕੜੀ ਦਾ ਪਲਾਨ ਸੀਗਾ, ਬਹੁਤ ਦਿਨ ਹੋ ਗਏ ਸੀਗੇ ਕੜੀ ਨਹੀਂ ਸੀ ਬਣਾਈ ਹੈਗੀ, ਮਨ ਕਰਦਾ ਸੀਗਾ ਵੀ ਕੜੀ ਬਣਾਈਏ। ਪਹਿਲਾਂ ਤਾਂ ਕੜੀ ਨੂੰ ਲਾਉਂਦੇ ਆ ਤੜਕਾ ਇੱਕ ਪਾਸੇ ਤੇ ਇੱਕ ਪਾਸੇ ਕੱਢਦੇ ਆ ਪਕੌੜੇ।
ਮਸਤ ਤਾਂ ਕਿੰਨੇ ਦਿਨਾਂ ਤੋਂ ਦਿਲ ਕਰਦਾ ਸੀ ਕੜੀ ਖਾਣ ਨੂੰ।
ਮੈਂ ਕਿੰਨੇ ਦਿਨਾਂ ਦਾ ਕਹਾ ਸੀ, ਸਾਡੀ ਪਲਕ ਬਹੁਤ ਪੰਗਾ ਲੈਂਦੀ ਹੈ, ਜੱਬ ਬਹੁਤ ਪਾਉਂਦੀ ਹੈ। ਮੇਰੀ ਜਿਹੜੀ ਕੁੜੀ ਆ ਨੇ ਬਹੁਤ ਭੈੜੀ ਆ, ਕੀ ਕਰਾਂ ਮੈਂ?
ਚਲੋ। ਹੂੰ
ਇਹਦੀ ਫਰਮਾਇਸ਼ ਤੇ ਬਣਨਾ ਹੁੰਦਾ ਜੋ ਬਣਨਾ ਹੁੰਦਾ ਆ। ਮੈਂ ਇੱਕ ਗੱਲ ਉਹਨੂੰ ਕਹੀ ਆ, ਮੈਂ ਕਿਹਾ ਜੇ ਮੈਂ ਕੜੀ ਬਣਾਉਣੀ ਆ ਨਾ, ਮੈਂ ਚੌਲ ਨਹੀਂ ਬਣਾਉਣੇ ਕੜੀ ਦੇ ਨਾਲ।
ਹੂੰ
ਪਤਾ ਕੀ ਆ, ਚੌਲ ਕੋਈ ਚੱਜ ਨਾਲ ਖਾਂਦਾ ਨਹੀਂ ਹੈਗਾ ਸਾਡੇ ਘਰ। ਮੈਂ ਕਿਹਾ ਰੋਟੀ ਬਣਾਵਾਂਗੇ ਪੁੱਠੇ ਤਵੇ ਵਾਲੀ, ਠੀਕ ਆ, ਤੇ ਉਹ ਰੋਟੀ ਸਾਰਿਆਂ ਨੂੰ ਖਾਣੀ ਪੈਣੀ ਆ।
ਹਾਂ
ਕਹਿੰਦੇ ਠੀਕ ਆ, ਸਵੇਰੇ ਪ੍ਰੋਮਿਸ ਕਰਕੇ ਗਈ ਆ। ਮੈਂ ਕਿਹਾ ਮੈਂ ਚੌਲ ਨਹੀਂ ਬਣਾਉਣੇ ਹੈਗੇ, ਮੈਂ ਤੈਨੂੰ ਦੱਸ ਦਿੱਤਾ।
ਹੂੰ
ਪਤਾ ਕੀ, ਇੰਨੇ ਮਹਿੰਗੇ ਚੌਲ ਲੈ ਕੇ ਇੱਕ ਸੌ ਵੀਹ ਰੁਪਏ ਕਿਲੋ ਤੋਲ ਕਿਲੋ ਲੈ ਕੇ ਤੇ ਬਾਅਦ ਚ ਪਤਾ ਕੀ ਵੇਸਟ ਕਰਦੇ ਆ ਚੀਜ਼, ਸੁੱਟਣੇ ਪੈਂਦੇ ਆ, ਖਾਣਾ ਹੈ ਖਾਣੇ ਹੈ ਨਹੀਂ, ਬਣਵਾ ਲੈਣੇ ਆ ਇਹਨੇ ਕੁੜੀ ਨੇ। ਕਹਿੰਦੀ ਠੀਕ ਆ ਵੇ, ਨਾ ਬਣਾਈਓ ਕਹਿੰਦੀ।
ਚਲੋ।
ਚਲੋ ਜੀ, ਲਾ ਲਈਏ ਕੜੀ ਨੂੰ ਤੜਕਾ ਫੇ। ਨਾਲ ਸਮਾਨ ਸਮੂਨ ਪਹਿਲਾਂ ਰੱਖ ਲਈਏ, ਫਿਰ ਤੁਹਾਨੂੰ ਨਾਲ ਨਾਲ ਲਾਉਂਦੇ ਆ ਤੜਕਾ ਤੇ ਨਾਲ ਨਾਲ ਦਿਖਾਉਂਦੇ ਆ ਜੀ। ਹਾਂਜੀ,
ਲਓ ਜੀ, ਇੱਧਰ ਲੱਗਦਾ ਪਿਆ ਤੜਕਾ।
ਲਓ ਜੀ,
ਲਓ ਲਓ।
ਹਾਂ, ਇੱਧਰ ਭੇ ਲਿਆ, ਲੱਸੀ ਵਿੱਚ ਭਿੱਜਣਾ ਪਾ ਲਿਆ ਹੈ ਬੇਸਣ, ਡਬੋਤਾ ਹੈ।
ਹਾਂ, ਇਮਲੀ ਤਾਂ ਬਾਅਦ ਚ ਪਾਉਂਗੇ ਨਾ, ਦੇਖ ਕੇ ਖੱਟੀ ਵਗੈਰਾ।
ਇਮਲੀ ਦਾ ਬਾਅਦ ਚ ਦੇਖ ਕੇ ਪਾਵਾਂਗੇ, ਖੱਟੀ ਆ ਇਮਲੀ।
ਠੀਕ ਆ, ਲਓ ਜੀ, ਇੱਧਰ
ਆ ਹੋਰ ਕੱਟਣਾ ਹੈ ਇੱਕ ਪਿਆਜ਼ ਪਕੌੜਿਆਂ ਲਈ, ਇੱਕ ਆਲੂ ਤੇ ਪਿਆਜ਼ ਕੱਟਾ ਕਰਤਾ ਅਦਰਕ ਦੇ ਪਹਿਲੇ,
ਕੱਟ ਦਿੰਨੇ ਆ। ਓਕੇ ਓਕੇ। ਹੋਰ ਹੋਰ ਅਦਰਕ ਤੇ ਮਿਰਚਾਂ ਕਰ ਦਿੱਤੀਆਂ ਆ। ਆ ਇੱਕ ਬਚ ਗਈ ਮਿਰਚ।
ਇਹ ਵੀ ਪਾਓ ਇੱਕ ਵਾਰ ਜੀ।
ਸੱਤ ਕੀਤੀਆਂ ਸੀਗੀਆਂ।
ਕੋਈ ਨਹੀਂ, ਔਰ ਚੱਲ ਕੜੀ ਚ
ਚਲੋ ਹੋਰ ਕੀ, ਅੱਜ ਮਾਸੀ ਦੀ ਫੇਵਰੇਟ ਕੜੀ ਬਣਨ ਜਾ ਰਹੀ ਹੈ ਗਾਈਜ਼।
ਲਾ ਲਈਏ ਕੜੀ ਨੂੰ ਤੜਕਾ। ਹੋਰ ਵੀ ਬੜੇ ਦਿਨਾਂ ਬਾਅਦ ਭਰਾ ਫੇਵਰਟ ਬਣਨ ਜਾ ਰਹੀ ਹੈ।
ਚਲੋ ਜੀ, ਇਹ 'ਚ ਬੇਸਨ ਪਾਤਾ ਕਿ ਪਾਉਣਾ ਹੈ ਹਲੇ?
ਹੂੰ
ਇਹ 'ਚ ਬੇਸਨ ਪਾਤਾ ਕਿ ਪਾਉਣਾ ਹੈ?
ਇਹ ਚ ਪਾ ਦਿੱਤਾ ਬੇਸਣ ਦਾ।
ਲੱਸੀ। ਚਲੋ ਠੀਕ ਹੈ।
ਮੈਂ ਪਹਿਲਾਂ ਥੋੜਾ ਜਿਹਾ ਬੇਸਣ ਛਾਣ ਲਵਾਂ ਇਹ ਪਕੌੜਿਆਂ ਲਈ ਹਨਾ, ਛਾਣ ਕੇ ਰੱਖ ਲਾਂ।
ਹਾਂ, ਪਕੌੜਿਆਂ ਲਈ। ਹਾਂ, ਹੋਰ ਕੀ, ਚਲੋ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਕੜੀ ਤਾਂ ਤੁਹਾਨੂੰ ਆ ਗਈ ਹੋਣੀ ਸਾਰਿਆਂ ਨੂੰ ਬਣਾਉਣੀ।
ਬਸ ਉੱਧਰ ਪਕੌੜੇ ਰੱਖੇ ਆ, ਕੜੀ ਬਣਦੀ ਪਈ ਆ।
ਲਓ ਜੀ, ਇੱਧਰ ਕੜੀ ਬਣਦੀ ਪਈ ਆ ਤੇ ਇੱਧਰ ਪਕੌੜੇ।
ਗਰਮ ਬੇਸਣ ਨੂੰ।
ਅੱਜ ਛੇਤੀ ਨਹੀਂ ਬਣ ਗਈ ਕੜੀ?
ਨਾ, ਹਲੇ ਤਾਂ ਰਿੱਝੀ ਨਹੀਂ ਹੈਗੀ, ਹਲੇ ਤਾਂ ਮੈਂ ਹਿਲਾਉਂਦੀ ਪਈ ਆ, ਹਲੇ ਤਾਂ ਪਤਲੀ ਆ, ਗਾੜੀ ਹੋਈ ਨਹੀਂ ਹੈਗੀ।
ਹਾਂ ਹਾਂ।
ਬੇਸਣ ਨੂੰ ਇੱਕ ਵੀ ਗੜਕਾ ਨਹੀਂ ਹਲੇ ਲੱਗਾ ਹੈਗਾ।
ਹੂੰ,
ਪੂਰਾ ਪਕੌੜੇ ਵੀ ਨਾਲੇ ਫਟਾਫਟ ਕੱਢ ਲਵਾਂ ਹਨਾ, ਕੰਮ ਨਿਬੇੜਾ, ਕੰਮ ਵੀ ਕਿੰਨਾ ਹੀ ਪਿਆ ਆ ਮੇਰਾ ਕਰਨ ਵਾਲਾ।
ਹੋਰ ਕੀ। ਹਾਂ, ਆਪਣੇ ਵੀ ਕੱਢ ਲਓ ਅੱਜ।
ਕੱਢਦੀ ਆ ਆਪਣਾ ਇੱਕ ਸੀ ਲਵਾਂ ਨਾ ਮੰਮੀ।
ਨਹੀਂ, ਦੋ।
ਯਾਰ ਇੱਕੋ ਹੀ ਸੀ ਲੈਨੇ ਆ।
ਨਹੀਂ, ਮੈਂ ਮਾਸੀ ਨੂੰ ਪਤਾ ਕੀ ਕਿਹਾ? ਮੈਂ ਕਿਹਾ ਤੁਸੀਂ ਇਦਾਂ ਕਰੋ, ਦੋਨੋਂ ਸੂਟ ਕੱਟ ਲਓ ਆਪਣੇ, ਦੋਨਾਂ ਦੀਆਂ ਸਲਵਾਰਾਂ ਸੀਣੀਆਂ ਦੇ ਦਿਓ। ਠੀਕ ਆ, ਸਲਵਾਰਾਂ ਸੀਣੀਆਂ ਦੇ ਦਿਓ।
ਉਹਦਾ ਇੱਕ ਤਾਂ ਬਿਨਾਂ ਲਾਈਨਿੰਗ ਤੋਂ ਪੀਲਾ ਆ ਹਨਾ ਮੰਮੀ।
ਉਹੀ ਗੱਲ ਹੈ ਨਾ, ਤੇ ਦੂਜਾ ਹੀ ਸੀਣਾ ਆ ਤੁਸੀਂ। ਸ਼ਰਟਾਂ ਤੁਸੀਂ ਤੁਸੀਂ
ਨਹੀਂ ਨਹੀਂ ਮੰਮੀ, ਜਿਹੜਾ ਉਹ ਚਿੱਟਾ ਕਰੀਮ ਸੂਟ ਸੀਣਾ ਹੈ ਨਾ ਸਿਲਕੀ ਜਿਹਾ, ਉਹ ਤਾਂ ਮੰਮੀ ਲਾਈਨਿੰਗ ਵਾਲਾ ਹੈ, ਜਿਹੜਾ ਪਹਿਲਾਂ ਨਹੀਂ ਸੀ ਇਹਨਾਂ ਨੇ ਲੈ ਕੇ ਦਿੱਤਾ ਹੈ।
ਉਹਨੂੰ ਲਾਈਨਿੰਗ ਲੱਗਣੀ ਆ। ਜੇ ਜਿਹੜਾ ਮਾਸੀ ਸਿੰਪਲ ਸ਼ਰਟ ਆ, ਉਹ ਤਾਂ ਤੁਸੀਂ ਦੋ ਘੰਟਿਆਂ 'ਚ ਤਿਆਰ ਕਰ ਲੈਣੀ ਆ।
ਆ ਜਿਹੜਾ ਪੀਲਾ ਸੂਟ ਆ, ਇਹ ਤਾਂ ਗਰਮ ਆ ਨਾ, ਉਹ ਦੂਸਰਾ ਸਿਲਕੀ ਆ ਮੰਮੀ, ਉਹਨੂੰ ਲਾਈਨਿੰਗ ਲਾਣੀ ਪੈਣੀ ਆ।
ਠੀਕ ਆ।
ਨਹੀਂ ਨਹੀਂ, ਉਹ ਉਹਨੂੰ ਲਾਈਨਿੰਗ ਨਹੀਂ ਲਾਉਣੀ ਹੈ, ਉਹ ਬਿਨਾਂ ਲਾਈਨਿੰਗ ਤੋਂ ਸੀਣਾ।
ਉਹ ਮੋਟੇ ਹੱਲੇ ਰਹਿਣ ਦੋ, ਮੋਟੇ ਹੱਲੇ ਰੁਕ ਜਾਓ, ਪਹਿਲਾਂ ਤੁਸੀਂ ਉਹ ਵਾਲਾ ਸੀ ਲਓ।
ਉਹ ਨਹੀਂ, ਜਿਹੜਾ ਦੂਜਾ ਪੀਲਾ ਆ।
ਆਹੋ, ਪੀਲਾ ਸੀ ਲਓ ਪਹਿਲਾਂ।
ਹੂੰ ਉਹ ਬਾਅਦ ਚੋਂ ਸੀਵਾਂਗੇ ਫੇਰ, ਕਿਉਂਕਿ ਦਿਨ ਥੋੜੇ ਵਾਲੇ, ਜਿਨ੍ਹਾਂ ਜਿਨ੍ਹਾਂ ਦੇ ਵਿੱਚ ਦੇਣੇ।
ਨਹੀਂ, ਦਾਦੀ ਉਹ ਕਹਿੰਦਾ ਜਿਹੜਾ ਮੋਟਾ ਲੈ ਕੇ ਆਏ ਦੂਜਾ, ਉਹ ਹੱਲੇ, ਮੈਂ ਕਿਹਾ ਉਹ ਹੱਲੇ ਰਹਿਣ ਦੋ।
ਅੱਜ ਪਹਿਲਾਂ ਨੇਹਾ ਵਾਲੇ ਸੂਟ ਕੰਪਲੀਟ ਕਰ ਦਈਏ ਨਾ, ਨੇਹਾ ਦੇ ਕਰਕੇ ਕੰਪਲੀਟ, ਫਿਰ ਵਿੱਚ ਇੱਕ ਆਪਾਂ ਆਪਣਾ ਕੱਢ ਲਵਾਂਗੇ, ਫਿਰ ਰਿੰਮੀ ਦੇ ਰਹਿ ਜੂਗੇ।
ਹੋਰ ਉਹ ਕਰਕੇ ਆਪਣੇ ਦੋਨਾਂ ਦੀ ਦੋਨੋਂ ਕੱਟ ਲਓ।
ਫਿਰ ਰਿੰਮੀ ਕਹਿੰਦੀ ਸੀ ਸ਼ਾਮੀ ਆਉਂਗੀ ਦੇਣ ਸੂਟ ਮੈਂ ਬਾਕੀ ਦੇ। ਮੈਂ ਕਿਹਾ ਕੋਈ ਗੱਲ ਨਹੀਂ।
ਆਪ ਹੋਰ ਆਪਣੇ ਕੱਟ ਕੇ ਤੇ ਤੁਸੀਂ ਉਹ ਦੇ ਦਿਓ, ਸਲਵਾਰਾਂ ਸੀਣੀਆਂ ਦੇ ਦਿਓ ਤੇ ਸ਼ਰਟਾਂ ਤੁਸੀਂ ਤਿਆਰ ਕਰ ਲੈਣੀਆਂ।
ਹੂੰ
ਮਾਸੀ, ਪੀਲੇ ਵਾਲੇ ਦੀ ਤਾਂ ਤੁਸੀਂ ਜੇ ਤੁਸੀਂ ਸ਼ਾਮੀ ਵੀ ਬਹਿ ਗਏ ਨਾ, ਤੁਸੀਂ ਦੋ ਘੰਟੇ 'ਚ ਕਰ ਲੈਣਾ।
ਹੂੰ ਉਹ ਮੈਂ ਆਪਣਾ ਸੂਟ, ਆਪਣਾ ਤਾਂ ਜੈਂਪਰ ਜਦੋਂ ਮੈਂ ਸੀਣਾ, ਮੈਂ ਤਾਂ ਫਿਰ ਅੱਧੇ ਪੌਣੇ ਘੰਟੇ 'ਚ ਸੀ ਲੈਣਾ, ਕਿਉਂਕਿ ਮੈਂ ਆਪਣਾ ਜਿਹੜਾ ਨਾਪ ਹੁੰਦਾ ਉਹ ਹੱਥੀ ਚੜਿਆ ਹੁੰਦਾ ਆ ਨਾ।
ਬਸ ਫਿਰ ਤੁਸੀਂ ਦੋਨੋਂ ਹੀ ਕੱਟ ਲਓ, ਦੋਨੋਂ ਸੀ ਹੋ ਜਾਣੇ ਆ। ਹਾਂ, ਪਤਾ ਹੁੰਦਾ ਕਿੱਦਾਂ ਕਰਨਾ ਆ।
ਮੈਂ ਬਸ ਕਟਿੰਗ ਕਰਨੇ ਦੀ ਦੇਰ ਮੈਂ ਕਰਦੀ ਆ।
ਬਸ ਤੁਸੀਂ ਆ ਕੜੀ ਦਾ ਕਰਕੇ ਤੇ ਤੁਸੀਂ ਮਸ਼ੀਨ ਡਾਲੋ ਹੁਣ, ਠੀਕ ਆ? ਚਲੋ, ਹਾਂਜੀ।
ਹਾਂਜੀ।
ਬਣ ਗਈ?
ਆ ਇੰਨਾ ਕੁ ਧਨੀਆ ਰੱਖ ਲਈਏ, ਕੱਲ ਦੇ ਵਿੱਚ ਹੋਰ ਸਬਜ਼ੀ ਸੁਬਜ਼ੀ ਪੈ ਜਾਂਦਾ ਗੈਸ ਨੂੰ ਸਾਫ।
ਹੋਰ ਰੱਖ ਲਓ। ਹੂੰ, ਇੱਧਰ ਰੱਖ ਲਓ। ਤੇ ਇੱਧਰ ਪਕੌੜੇ ਬਣ ਗਏ ਆ ਹਨਾ,
ਹੋਰ ਹੋਏ ਤੁਹਾਡੀ ਤਾਂ ਟੂਟੀ ਬੜੀ ਤੰਗ ਕਰਦੀ ਆ।
ਇੱਧਰ ਕੜੀ ਵੀ ਰੈਡੀ ਆ। ਬਹੁਤ ਯਾਰ, ਇਹਨੇ ਤੰਗ ਕੀਤਾ ਹੋਇਆ ਆ
ਦੇਖੋ ਜਿਹੜਾ ਸਮਾਨ ਵੀ ਲਿਆਂਦਾ ਆ, ਸਾਨੂੰ ਬੰਦਾ ਲੱਭਣਾ।
ਯਾਰ, ਨਹੀਂ ਹੋਣ ਡਈ
ਲਿਫਾਫਾ ਜਿਹਾ ਲੈ ਕੇ ਟੁੱਟ ਗਈ। ਆਓ ਆਇਓ।
ਯਾਰ, ਇਹ ਬੰਦ ਹੀ ਨਹੀਂ ਹੋਣ ਡਈ।
ਤੂੰ ਆ ਜਾ ਵੇਲਾ।
ਹਾਂਜੀ,
ਲਓ ਜੀ, ਦੇਖੋ ਕੜੀ
ਲਓ ਜੀ।
ਠੀਕ ਆ, ਹਲੇ ਰਿੱਝ ਜਾਵੇ।
ਹਾਂ,
ਇਹ ਚ ਬਾਅਦ ਚ ਪਾਉਣੇ ਆ ਧਨੀਆ।
ਠੀਕ ਆ।
ਕੱਢੇ ਜਾਣਾ। ਠੀਕ ਆ, ਲੈ ਲਾ ਪਕੌੜੇ ਦਾ ਲੈਣਾ, ਬਾਕੀ ਮੈਂ ਰੱਖ ਦਵਾਂ ਇਹਨਾਂ ਨੂੰ।
ਹੋਰ ਹਾਂ, ਦੇ ਦਿਓ ਇੱਕ ਬਸ।
ਹੋਰ
ਬਸ।
ਚਲੋ ਜੀ, ਇਹਨਾਂ ਦੇ ਰੱਖ ਲਵਾਂ।
ਹੂੰ।
ਤੁਸੀਂ ਲੈਣਾ ਮੰਮੀ ਹੋਰ? ਨਹੀਂ ਨਹੀਂ। ਲੋ ਤੂੰ ਰਹਿਣ ਉੱਪਰ ਹੋਰ ਤੇ ਹੋਰ।
ਨਹੀਂ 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 ਨਹੀਂ, ਓਕੇ। ਲਓ ਜੀ, ਇੱਧਰ ਟਾਈਮ ਤਿੰਨ ਵੱਜ ਗਏ ਆ ਦੁਪਹਿਰ ਦੇ ਤੇ ਇੱਧਰ ਗੁੰਨ ਹੋ ਰਿਹਾ ਆਟਾ।
ਹੋਰ
ਫਿਰ ਤੇ ਕੜੀ ਕੁੜੀ ਬਣ ਗਈ ਆ ਹਨਾ।
ਬਣ ਗਈ ਆ ਬੜੀ ਤਿਆਰ।
ਲਓ ਵਾਹ, ਕਿੰਨੀ ਸੋਹਣਾ ਤੇ
ਹੂੰ ਬਸ ਹੁਣ ਆਟਾ ਗੁੰਨ ਕੇ ਰੱਖ ਲੈਣਾ। ਪੱਲੂ ਨੂੰ ਲੈਣ ਜਾਣਾ ਹੈ ਅੱਜ, ਟੂਟੀਆਂ ਲੱਗੇ, ਟੂਟੀਆਂ ਤੋਂ ਕੋਈ ਬੰਦਾ ਹੀ ਲੱਭਦਾ।
ਦਿਖਾਵਾਂ?
ਹਾਂ, ਕੋਈ ਬੰਦਾ ਨਹੀਂ ਲੱਭਦਾ।
ਤੇ ਇੱਧਰ ਮਾਸੜ ਜੀ ਕਰਦੇ ਪਿਆ ਟੂਟੀਆਂ ਸਹੀ ਅੱਜ। ਚਲੋ,
ਹੋਰ ਆਪ ਹੀ ਕਰ ਦੇਣੀਆਂ ਆ, ਆਉਂਦਾ ਹੈ ਨਹੀਂਗਾ ਬੰਦਾ ਕੋਈ ਵੀ। ਨਵੀਆਂ ਲੈ ਆਂਦੀਆਂ ਆ।
ਨਵੀਆਂ ਟੂਟੀਆਂ ਨਾ।
ਇੱਕ ਲਾਤੀ ਆ, ਇੱਕ ਰਹਿ ਗਈ ਆ।
ਅੱਛਾ, ਇੱਕ ਲੱਗ ਗਈ ਆ। ਲਓ ਜੀ, ਇੱਕ ਲੱਗ ਗਈ ਆ।
ਪੰਜ।
ਤੇਰਾ ਬਾਅਦ ਵਿੱਚ ਨਾਲ ਬਾਅਦ ਚੋਂ ਦੇਖਦਾ ਮੈਂ ਕੀ ਕਰਨਾ ਹੈ।
ਹੂੰ, ਚਲੋ ਲਾ ਲਓ ਫਿਰ।
ਹਾਂਜੀ, ਦੇਖੋ ਜੀ, ਟਾਈਮ ਇੱਧਰ ਪੌਣੇ ਚਾਰ ਹੋ ਗਏ ਆ ਤੇ ਇੱਧਰ ਪੱਲੂ ਨੇ ਹੱਥ ਮੂੰਹ ਧੋਂਦੀ ਨੇ ਸਕੂਲੋਂ ਆ ਕੇ ਚਿੱਕੜ ਕੀਤਾ ਤੇ ਲਾਂਦੀ ਪਈ ਪੋਚਾ। ਤੇ ਇੱਧਰ ਮੈਂ ਰੱਖੀ ਹੋਈ ਆ ਕੜੀ ਗਰਮ ਤੇ ਮੰਮੀ ਬਣਾ ਰਹੇ ਆ ਪੁੱਠੇ ਤਵੇ ਵਾਲੀ ਰੋਟੀ ਤੇ ਹੁਣ ਖਾਂਦੇ ਆ ਰੋਟੀ। ਭੁੱਖ ਬਹੁਤ ਲੱਗੀ ਆ, ਟਾਈਮ ਚਾਰ ਵੱਜ ਚੱਲੇ ਆ ਸਾਨੂੰ। ਹਾਂਜੀ, ਆ ਗਏ।
ਹੋਰ।
ਹਾਂਜੀ, ਉਹ ਆਏ ਚਲਾ ਗਿਆ, ਪਿੱਛੇ ਰੋਟੀ ਲੈ ਚਲਾ ਗਿਆ।
ਤੇ ਪਹਿਲਾਂ ਪਹਿਲਾਂ ਰੋਟੀ ਖਾ ਲਓ।
ਚਲੋ ਰੋਟੀ ਖਾਣੇ ਨਾਲ ਹੈ ਨਾ।
ਬੂ ਲਾਇਓ ਬੂਟ, ਪਹਿਲਾਂ ਰੋਟੀ ਖਾ ਲਓ ਤੇ ਫਿਰ ਪਹਿਲਾਂ ਬੂਟ ਲਾਇਓ।
ਆਓ ਆਓ ਆਓ, ਰੋਟੀ ਖਾਣੇ ਹਾਂ। ਇੱਧਰ ਆ ਗਈ ਹੈ ਜੀ ਸਾਡੀ ਕੜੀ, ਕੜੀ ਦੇ ਨਾਲ ਤੰਦੂਰੀ ਰੋਟੀ, ਸੈਲਡ।
ਘਰ ਵਾਲਾ ਹੈ ਕਿਹੜਾ ਹੈ? ਦੂਜਾ ਦੇ ਡੱਬੂ ਵਾਲਾ, ਦੂਜਾ ਡੱਬੀ ਵਾਲਾ।
ਤੇ ਲਓ ਜੀ, ਇੱਧਰ ਵੀ ਆ ਗਈ ਹੈ ਜੀ।
ਹਾਏ, ਭੁੱਖ ਲੱਗੀ ਆ ਬਹੁਤ ਅੱਜ।
ਤੇ ਮੱਖਣ ਮੁੱਖਣ
ਮਾੜੀ ਜਿਹੀ ਰੋਟੀ ਚੁੱਕਣੀ ਆ।
ਚੁੱਪ ਨਹੀਂ। ਚਲੋ ਬਣੇ ਰਹੀਓ ਬਲੌਗ ਨਾਲ, ਮਿਲਦੇ ਆ ਜੀ ਕੜੀ ਦੇ ਨਾਲ ਦੁਪਹਿਰ ਦਾ ਲੰਚ ਕਰਕੇ।
ਲਓ ਜੀ, ਫਾਈਨਲੀ ਸਾਡੀ ਟੂਟੀ, ਕੋਈ ਪਲੰਬਰ ਨਹੀਂ ਮਿਲਿਆ, ਕੋਈ ਕੁਛ ਨਹੀਂ। ਸਾਡੇ ਕਰਤਾਰਪੁਰ ਦੇ ਲੋਕ ਇਦਾਂ ਦੇ ਆ ਨਾ, ਥੋੜੇ ਬਹੁਤੇ ਕੰਮ ਨੂੰ ਕੋਈ ਨਹੀਂ ਆਉਂਦਾ ਹੈਗਾ।
ਆ
ਆਹ ਟੂ ਆਹ ਟੂਟੀ ਦਾ ਇਹਨਾਂ ਨੇ ਆਪੇ ਹੀ ਕਲ- ਕਲੰਪ ਜਿਹਾ ਬਦਲ ਦਿੱਤਾ ਹੈ ਸਾਰਾ ਹੀ।
ਇੱਥੋਂ ਏਦਾਂ ਠੀਕ ਆ, ਆ ਇੱਥੋਂ ਟੁੱਟ ਗਿਆ, ਇੱਥੋਂ ਟੁੱਟ ਗਿਆ।
ਦੇਖੋ, ਨਵਾਂ ਪਾਇਆ, ਟੁੱਟ ਗਿਆ ਸੀ, ਆਪੇ ਹੀ ਇਹਨਾਂ ਨੇ ਬਦਲ ਦਿੱਤਾ। ਕੋਈ ਪਲੰਬਰ ਨਹੀਂ ਲੱਭਦਾ, ਭਾਵੇਂ ਪੈਸੇ ਹੱਥ ਤੇ ਦਈਏ, ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ।
ਤਿੰਨ ਤਿੰਨ ਪਲੰਬਰ ਆਏ ਆ, ਤਿੰਨ ਆਏ ਆ, ਤਿੰਨੇ ਦੇਖ ਕੇ ਚਲ ਗਏ ਆ, ਕੰਮ ਨਹੀਂ ਕਰਕੇ ਗਏ।
ਅਸੀਂ ਬਾਅਦ ਚੋਂ ਆਵਾਂਗੇ ਕਹਿੰਦੇ।
ਹਾਂ, ਉਹ ਵੀ ਟੂਟੀਆਂ ਆਪ ਹੀ ਬਦਲੀਆਂ ਹੁਣ।
ਉਹ ਬਾਥਰੂਮ ਦੀਆਂ ਦੋਨੋਂ ਟੂਟੀਆਂ ਚੇਂਜ ਕਰ ਦਿੱਤੀਆਂ ਆ।
ਮਾਤਾ ਦੇਖੋ ਵੀ ਲਾਤੀਆਂ ਆ।
ਆਹ ਦੇਖੋ ਜੀ, ਠੀਕ ਆ ਜੀ, ਇਹ ਵੀ ਚੇਂਜ ਹੋ ਗਈਆਂ ਆ, ਆ ਵੀ ਚੇਂਜ ਕਰਤੀ। ਉਹਨਾਂ ਨੂੰ ਆਹ ਕਰੀਏ ਵਾਸ਼ ਨੂੰ ਸਾਫ਼। ਯਾਰ, ਉਹ ਲੋਕ ਇਹਨੂੰ ਸ਼ੈਂਕ ਕਹੀ ਜਾਂਦੇ ਆ।
ਆਹੋ
ਨਹੀਂ, ਇਹ ਤਾਂ ਵਾਸ਼ ਬੇਸਿਨ ਹੁੰਦਾ ਆ, ਲੋਕ ਸ਼ੈਂਕ ਤਾਂ ਭਾਂਡਿਆਂ ਵਾਲਾ ਹੁੰਦਾ ਆ। ਹੈ ਦੇਖੋ ਤਾਂ, ਇਹ ਹੁਣ ਬੰਦ ਕਿੱਦਾਂ ਹੋਣੀ ਆ?
ਆਹੋ।
ਇਹ ਉੱਪਰ ਨੂੰ ਖੁੱਲਣੀ ਆ?
ਨਹੀਂ ਨਹੀਂ, ਦੱਸ ਦੱਸਦਾ
ਹਾਂ, ਹਲੇ ਤਾਂ ਪਾਣੀ ਵੀ ਬੰਦ ਕੀਤਾ ਹੈ ਨਾ ਉੱਪਰੋਂ। ਚਲੋ ਜੀ, ਰੋਟੀ ਪਾਣੀ ਅਸੀਂ ਖਾ ਲਿਆ ਆ ਤੇ ਸਾਡਾ ਇਹ ਵੀ ਕੰਮ ਬਹੁਤ ਅੜਿਆ ਹੋਇਆ ਸੀਗਾ, ਸ਼ੁਕਰ ਕਿਤੇ ਇਹ ਵੀ ਹੋ ਗਿਆ।
ਇਹ ਐਦਾਂ ਆ ਦੇ ਐਦਾਂ।
ਘਰ ਤਾਂ ਆਪ ਸਾਰਾ। ਹਾਂ ਪੱਲੂ, ਦੇਖ ਇੱਧਰ ਆ ਕੇ, ਉੱਪਰ ਨੂੰ ਨਾ ਘਮਾਈ ਜਾਈਓ। ਮੈਂ ਕਰ ਦਿੰਨੀ ਆ ਸਾਫ਼, ਰਹਿਣ ਦਿਓ ਤੁਸੀਂ।
ਕੋਈ ਨਹੀਂ ਕੋਈ ਨਹੀਂ, ਮੜ ਜਾ ਕਰਦਾ
ਆ ਦੇਖ ਪੱਲੂ, ਇੱਧਰ ਟੂਟੀ, ਇਹਨੂੰ ਦੱਸੋ ਪੱਲੂ ਨੂੰ।
ਐਦਾਂ ਆ
ਐਦਾਂ ਬੰਦ ਵਾ, ਦੂਜੇ ਪਾਸੇ ਨੂੰ ਉੱਪਰ ਨੂੰ ਨਾ ਕਰਿਓ, ਥੱਲੇ ਨੂੰ ਹੋਣੀ ਆ ਹਨਾ।
ਬਸ। ਚਲੋ ਆ ਇੱਥੇ ਇੱਥੇ ਪੀਸ ਲੱਗਾ ਹੁੰਦਾ ਇੱਕ, ਉਹ ਟੁੱਟ ਗਿਆ, ਭੁਰ ਗਿਆ।
ਚਲੋ ਉਹ ਉਹ ਹੁੰਦੀ ਆ, ਆ ਸਾਰੀ ਚੀਜ਼ ਨੂੰ ਕਵਰ ਕੀਤਾ ਹੁੰਦਾ ਆ ਨਾ ਇਹਨੇ।
ਚਲੋ ਕਵਰ ਹੀ ਕੀਤਾ ਹੁੰਦਾ ਬਸ, ਆਪਾਂ ਆ ਚੱਲੀ ਜਾਂਦਾ ਹੁਣ, ਬਸ ਠੀਕ ਆ।
ਚਲੋ ਪਤਾ ਕੀ ਹੈ, ਚਲੋ ਚੇਂਜ ਕਰਾਵਾਂਗੇ ਜਦੋਂ ਸਾਰਾ ਕਰਾਂਗੇ ਕੰਮ।
ਬਹੁਤ ਡਰਾਵਣੀ ਆਵਾਜ਼ਾਂ ਕੱਢਦੀ ਸੀ ਵੇਖੀ।
ਪਾਣੀ ਛੱਡੋ ਪਹਿਲਾਂ ਜਾ ਕੇ।
ਪਾਣੀ ਲੱਗਾ ਛੱਡਣ ਮੈਂ ਉਹ ਪਹਿਲਾਂ ਦੇਖਣਾ ਕੀ ਕੀ ਲੈ ਕੇ ਜਾਣਾ
ਇਹ ਲਓ ਜੀ, ਇਹ ਬੜਾ ਔਖਾ ਕੰਮ ਹੁੰਦਾ ਹੈ ਜਦੋਂ ਮਾੜੀ ਮੋਟੀ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਨਾ, ਤਾਂ ਇੱਥੇ ਕਰਤਾਰਪੁਰ ਦੇ ਵਿੱਚ ਕੋਈ ਪਲੰਬਰ ਨਹੀਂ ਲੱਭਦਾ ਹੈਗਾ।
ਆ ਸਪੈਂਡਲ
ਥੋੜੇ ਬਹੁਤੇ ਕੰਮ ਨੂੰ ਕੋਈ ਨਹੀਂ ਆਉਂਦਾ ਹੈਗਾ, ਭੈੜੇ ਬਹੁਤ ਆ ਲੋਕ।
ਨਾ।
ਦੇਖਾਂਗੇ ਜੇ।
ਪਤਾ ਕੀ, ਆ ਕੇ ਦੇਖਦੇ ਆ ਇੱਕ ਟੁੱਟੀ ਆ, ਅੱਛਾ ਅਸੀਂ ਆਨੇ ਆ, ਮੁੜ ਕੇ ਆਉਂਦੇ ਨਹੀਂ ਜਾ।
ਆਹੋ, ਕੋਈ ਇਹਨਾਂ ਨੇ ਸਾਡੀ ਫਲੱਸ਼ ਦਾ ਇੱਕ ਪਾਈਪ ਦਾ ਕੰਮ ਸੀਗਾ, ਪਾਈਪ ਹਨਾ, ਉਹ ਜਿਹੜੀ ਉਹ ਸੀਗੀ ਟੂਟੀ ਇੱਕ, ਉਹ ਵੀ ਆਪ ਹੀ ਠੀਕ ਕੀਤੀ ਵਿਚਾਰਿਆਂ ਨੇ ਹਨਾ।
ਉਹ ਵੀ ਆਪ ਹੀ ਕੀਤਾ ਜੀ, ਉਹ ਵੀ ਆਪ ਹੀ, ਉਹ ਵੀ ਆਪ ਹੀ ਕੀਤੀ ਸੀ।
ਕੋਈ ਕੰਮ ਨਹੀਂ ਕਰਕੇ ਰਾਜੀ ਹੈਗਾ, ਪੈਸੇ ਭਾਵੇਂ ਉਹਨਾਂ ਨੂੰ ਨਾਲੇ ਹੀ ਦੇਵੋ। ਚਲੋ ਇੱਥੇ ਲੋਕਾਂ ਨੂੰ ਪੈਸੇ ਵੀ ਨਹੀਂ ਹਜਮ ਹੁੰਦੇ ਹੈਗੇ। ਹਾਂਜੀ ਮੰਮੀ, ਖਾ ਲਈ ਰੋਟੀ, ਕਿੱਦਾਂ ਦੀ ਲੱਗੀ ਫਿਰ? ਸਵਾਦ ਲੱਗੀ ਨਾ? ਚਲੋ ਜੀ, ਹੁਣ ਆਪਾਂ ਸੀ ਲਈਏ। ਇੱਧਰ ਬੜਾ ਢੇਰ ਲੱਗਾ ਪਿਆ ਆ ਸਾਡੇ ਕੰਮ ਦਾ। ਓਹੋ, ਰਸੋਈ ਦਾ ਵੀ ਹੁਣ ਪਾਣੀ ਛੱਡ ਦੇਣ ਤੇ ਹੁਣ ਰਸੋਈ ਦੇ ਭਾਂਡੇ ਟਿੰਡੇ ਸਾਰੇ ਚੱਕ ਲਈਏ, ਸਾਰਾ ਐਨ ਨੀਟ ਐਂਡ ਕਲੀਨ ਕਰ ਲਈਏ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਹਾਂ ਜੀ। ਕਰ ਲਈਏ ਸਫਾਈ ਸਫੂਈ ਇਹਦੀ।
ਜੀ ਇਧਰ ਟਾਈਮ ਸਾਢੇ ਪੰਜ ਹੋ ਗਏ ਆ ਤੇ ਹਾਂਜੀ ਆਪਾਂ ਲੱਗੇ ਆ ਪੀਣ ਇੱਧਰ ਚਾਹ।
ਆ ਲਓ ਜੀ, ਪੀਓ ਚਾਹ ਨਾਲ ਦਾਲ ਤੇ ਮੱਠੀ।
ਹੂੰ ਇੱਧਰ ਦਾਦੀ ਵੀ ਪੀਂਦੇ ਪਏ ਆ ਚਾਹ ਤੇ ਮਾਸੀ ਸੀਂਦੇ ਪਏ ਨਾਲ ਨਾਲ ਸੂਟ।
ਹੋਰ ਕਰ ਲਈਏ ਕੰਪਲੀਟ।
ਹੂੰ ਚਲੋ।
ਹੋਰ ਜੀ, ਪੀਓ ਚਾਹ ਚੂ, ਜਿਹਨੇ ਪੀਣੀ ਹੈ ਚਾਹ ਚੂ।
ਹੋਰ
ਹਨੇਰਾ ਹੋ ਚੱਲਾ ਮੰਮੀ।
ਬਸ ਹੋਣ ਹੀ ਵਾਲਾ।
ਹੋ ਜਾਣਾ ਹਨੇਰਾ ਚੱਲਾ।
ਹੂੰ ਸਾਢੇ ਪੰਜ ਆਣਾ ਪੱਲੂ ਨੇ ਵੀ, ਬਸ ਸਾਢੇ ਪੰਜ ਹੋ ਚੱਲੇ।
ਹੂੰ
ਚਲੋ ਕਰ ਲਓ ਸੂਟ ਕਟਿੰਗ।
ਬਹੁਤ ਛੇਤੀ ਹਨੇਰਾ ਹੁੰਦਾ ਆ ਬਈ।
ਦਿਨ ਛੋਟੇ ਹੋ ਗਏ ਨਾ।
ਹੂੰ, ਬਹੁਤ ਛੋਟੇ ਹੋ ਗਏ।
ਮੇਰੇ ਛੋਟੇ ਹੋ ਹੀ ਜਾਣੇ ਆ।
ਹੂੰ।
ਚਲੋ।
ਜੇ ਮੰਮੀ ਆਹ ਸੂਟ ਕਟਿੰਗ ਕਰਕੇ ਮੈਂ ਪੀਲੇ ਸੂਟ ਦੀ ਸਲਵਾਰ ਕੱਟ ਲਈ।
ਕੱਟ ਲੈਣੀ ਸਲਵਾਰ ਦੇ ਦਿੰਦੇ ਸੀ ਨਹੀਂ ਪਹਿਲਾਂ ਸਲਵਾਰ ਕੱਟ ਹਾਂ।
ਹਨਾ? ਚਲੋ ਦੇਖਦੇ ਹਾਂ।
ਆ ਕਰ ਦੋ, ਸਲਵਾਰ ਕੱਟ ਲੈਣੀ।
ਹੂੰ, ਕਰ ਲਿਓ ਪਹਿਲਾਂ ਤਾਂ।
ਹੋਰ ਚਲੋ ਪੀ ਲਈਏ ਚਾਹ ਚੂ, ਫਿਰ ਕਰਦੇ ਹਾਂ।
ਇੱਧਰ ਆ ਗਿਆ ਜੀ ਸਾਡੀ ਰੋਟੀ ਤੇ ਹੁਣ ਆਪਾਂ ਲੱਗਿਆ ਜੀ ਹੈ ਤੂੰ ਸ਼ੁਰੂ ਕਰਤੀ, ਬਸ ਠੀਕ ਆ, ਆਪਾਂ ਵੀ ਸ਼ੁਰੂ ਕਰਨ ਲੱਗੇ ਨਾਲ ਹੀ ਤੁਹਾਡੇ।
ਮੈਂ ਸ਼ੁਰੂ ਕਰਤੀ ਆ, ਮੈਂ ਸ਼ੁਰੂ ਕਰਤੀ।
ਤੇ ਲਓ ਜੀ, ਹੁਣ ਖਾਂਦੇ ਆ ਜੀ ਕੜੀ ਦੇ ਨਾਲ ਰੋਟੀ ਤੇ ਬਣੇ ਰਹੀਓ ਸਾਡੇ ਬਲੌਗ ਨਾਲ। ਅੱਜ ਕੁੜੀ ਪਾਣੀ ਵੀ ਲੈ ਕੇ ਆ ਗਈ ਆ ਤੇ ਫਿਰ ਕਰਦੇ ਆ ਜੀ ਬਲੌਗ the and.
ਹੂੰ।
ਟਾਈਮ ਹੋ ਗਿਆ ਜੀ ਗਿਆਰਾਂ ਤੇ
ਹਾਂਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ।
ਇੱਥੇ ਐਂਡ।
ਮਿਲਦੇ ਆ ਕੱਲ ਫਿਰ ਇੱਕ ਨਵੇਂ ਬਲੌਗ 'ਚ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ ਜਰੂਰ ਤੇ ਮਿਲਦੇ ਆ ਫਿਰ ਕੱਲ ਤੁਹਾਨੂੰ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.